ਅੱਜ ਪੰਜਾਬ ਭਰ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣ ਲਈ VOTING। 23 ਜ਼ਿਲ੍ਹਾ ਪ੍ਰੀਸ਼ਦ ਅਤੇ 154 ਬਲਾਕ ਸੰਮਤੀਆਂ ਲਈ ਕੜੀ ਸੁਰੱਖਿਆ ਹੇਠ ਪੋਲਿੰਗ ਜਾਰੀ। ਲਗਭਗ 1.36 ਕਰੋੜ ਤੋਂ ਵੱਧ ਵੋਟਰ ਅੱਜ ਪਿੰਡਾਂ ਪੱਧਰ ਤੇ ਉਨ੍ਹਾਂ ਚੋਣਾਂ ਵਿੱਚ ਹਿੱਸਾ ਲੈਣਗੇ, ਜਿਨ੍ਹਾਂ ਦੇ ਨਤੀਜੇ 17 ਦਸੰਬਰ ਨੂੰ ਐਲਾਨੇ ਜਾਣਗੇ। ਚੋਣਾਂ ਬੈਲਟ ਪੇਪਰ ਰਾਹੀਂ ਹੋ ਰਹੀਆਂ ਹਨ। ਕੁੱਲ ਜ਼ਿਲ੍ਹਾ ਪ੍ਰੀਸ਼ਦ 357 ਜ਼ੋਨਾਂ ਤੇ ਬਲਾਕ ਸੰਮਤੀ ਦੇ 2863 ਜ਼ੋਨਾਂ ਲਈ ਉਮੀਦਵਾਰਾਂ ਵਿੱਚ ਸਿੱਧਾ ਮੁਕਾਬਲਾ। ਚੋਣ ਪ੍ਰਕਿਰਿਆ ਵਿੱਚ 50% ਸੀਟਾਂ ਮਹਿਲਾਵਾਂ ਲਈ ਰਾਖਵਾਂ ਪਿੰਡਾਂ ਰਾਜਨੀਤੀ ਵਿੱਚ ਮਹਿਲਾ ਉਸਾਰੂ ਭੂਮਿਕਾ ਵਧਾਉਣ ਦੀ ਕੋਸ਼ਿਸ਼ ਵਜੋਂ ਵੇਖੀ ਜਾ ਰਹੀ ਹੈ। VOTING ਸਵੇਰੇ 8 ਵਜੇ ਤੋਂ ਸ਼ਾਮ ਤੱਕ ਚੱਲੇਗੀ। ਪੋਲਿੰਗ ਸਟੇਸ਼ਨ ਦੇ ਬਾਹਰ ਲੰਬੀਆਂ ਕਤਾਰਾਂ ਤੇ ਪਹਿਲੀ ਵਾਰ ਵੋਟਰ ਵਿੱਚ ਖਾਸ ਜੋਸ਼ ਦੇ। ਕਪੂਰਥਲਾ ਜ਼ਿਲ੍ਹੇ ਵਿੱਚ VOTING ਦੌਰਾਨ ਕਾਨੂੰਨ ਵਿਵਸਥਾ ਕਾਇਮ ਰੱਖਣ ਲਈ SSP ਵੱਲੋਂ ਪੇਂਡੂ ਖੇਤਰ ਵਿੱਚ ਫਲੈਗ ਮਾਰਚ, ਕਰੀਬ 1800 ਪੁਲਿਸ ਕਰਮਚਾਰੀ ਤੈਨਾਤ।